ਆਹ ਤਾਂ ਜਿਹੜਾ ਕੂੜਾ ਵਾ, ਇਹ ਤਾਂ ਆਹ ਜਿਹੜੇ ਖੜੇ ਆ ਇਹ ਸਿੱਟਦੇ ਆ, ਆਹ ਗੁਆਂਢੀ ਸਿੱਟਦੇ ਆ।
ਆਹ ਦੇਖੋ ਸਰ, ਕਿੱਡਾ ਬੈਗ ਹੈ ਜੀ। ਖੋਲ ਕੇ ਦਿਖਾ।
ਇਹ ਆਫਿਸ ਦਾ ਸਮਾਨ ਆ।
ਕਿਹੜਾ ਆਫਿਸਰ?
ਕੋਲ ਖੜੇ ਆ ਅਸੀਂ, ਉਹਨਾਂ ਨਾਲ ਗੱਲ ਕਰ ਰਹੇ ਆ, ਨਾਲੇ ਇਹਨੇ ਲਿਆ ਕੇ ਸੁੱਟਤਾ।
ਇੱਕ ਫੜਿਆ ਉੱਤੋਂ ਲੈ ਕੇ ਉਹ ਸਾਡੇ
ਇਧਰੋਂ ਹਲੇ ਆਣਗੇ ਦੋ ਚਾਰ ਹੋਰ। ਵੀ ਲਿਆ ਨੇ ਕਿ ਰੋਕਿਆ ਵਾ।
ਚਾ- ਕਿੱਥੇ ਆਰਸੀ?
ਆਰਸੀ ਨਹੀਂ ਹੈਗੀ, ਫੋਟੋ ਦਿਖਾਣੀ ਕਹਿੰਦਾ ਮੋਬਾਈਲ ਤੇ।
ਅੱਛਾ, ਆ ਲੈ,
ਚੱਕ ਚੱਕ ਇਹਨੂੰ।
ਆ ਫੜ, ਆ ਲੈ ਕੇ ਜਾ ਘਰੇ, ਆ ਨਾਲ ਹੀ ਆ ਤੇਰੇ।
ਆ ਫੜ ਲੈ ਕੇ ਜਾ ਨਾਲ।
ਚਾਬੀ ਦੇ ਦੇ ਗੱਡੀ ਦੀ, ਕਿੱਥੇ ਆ ਉਹਦੀ?
ਚਾਬੀ ਦੇ।
ਇਹਦੇ ਸਕੂਟੀ ਚਾਬੀ ਦੇ ਦੇ।
ਉਹ ਚਾਬੀ ਦੇ ਯਾਰ ਵੀਰ ਦੇ ਵੀਰ।
ਕਾਕਾ ਮੇਰੀ
ਚਾਬੀ ਦੇ ਦੋ ਗੱਡੀ ਦੀ।
ਸਰ, ਛੇ ਹਜ਼ਾਰ ਰੁਪਏ। ਉਹ ਇਹ ਤਾਂ ਪੰਜ ਹਜ਼ਾਰ ਦੇ, ਹਜ਼ਾਰ ਫਿਰ ਬਚ ਜਾਣਾ, ਜਲਦੀ ਲਿਆ।
ਫਿਰ ਬਾਊ ਨੂੰ ਫੋਨ ਕਰ ਲਓ ਆਪ।
ਆਪਦੇ ਬਾਊ ਨੂੰ ਫੋਨ ਕਰ ਲੈ, ਕਿਸੇ ਨੂੰ ਕਰ ਲੈ। ਕਾਕਾ, ਮਾਫੀ ਨਹੀਂ ਹੈਗੀ, ਜੁਰਮਾਨਾ ਪੰਜ ਹਜ਼ਾਰ ਆ, ਸਵੇਰੇ ਭਰ ਹੋਣਾ। ਜਾਂ ਤਾਂ ਆਰਸੀ ਲੈ ਜਾ, ਸਵੇਰੇ ਆ ਕੇ ਲੈ ਜੀ, ਨਹੀਂ ਸਕੂਟਰ ਚੱਕ ਜਾ।
अभी घर पे
ਫੋਟੋ ਫਾਟੋ
ਚਾਬੀ ਦਿਖਾ ਚੱਕ।
ਕਾਕ ਅਸੀਂ ਲੈ ਲਾ, ਨਾ ਨਾ ਲੈ ਲਾ, ਲੈ ਲਾ।
ਆ ਇੱਕ ਫੋਟੋ ਮਾਰੀ ਇੱਕ। ਲੈ ਲੈ, ਕਿਰਾਇਆ ਲੈ ਕੇ ਜਾ।
ਤੂੰ ਗਰੀਬ ਆਦਮੀ ਆ, ਅਸੀਂ ਤੇਰਾ ਧੱਕਾ ਨਹੀਂ ਕਰਦੇ। ਆ ਫੜ ਪੰਜਾਹ ਰੁਪਈਏ, ਦੇਖਿਆ ਕਰ, ਘਰ ਨੂੰ ਜਾ, ਸਵੇਰੇ ਆ ਜੀ। ਉੱਥੋਂ ਆ ਕੇ ਸਕੂਟਰ ਲੈ ਲਈ, ਪੈਸੇ ਦਾ ਛੇ ਹਜ਼ਾਰ ਜਮਾ, ਪੰਜ ਹਜ਼ਾਰ ਜਮਾ ਕਰਾ।
ਪੰਜ ਹਜ਼ਾਰ ਪੰਜਾਹ ਰੁਪਏ ਲੈ ਜਾਣਗੇ।
ਆ ਲੈ ਫੜ।
ਫੜ ਲੈ, ਫੜ ਲੈ, ਪੈਸੇ ਲੈ ਲੈ, ਕਿਰਾਇਆ ਨਾਲ ਦਿੰਦੇ ਪਏ ਸਾਹਿਬ।
ਨਾ ਨਾ
ਮੇਰਾ
ਚਲਾਨ ਤਾਂ ਭਰਿਆ ਗਿਆ ਕਾਕਾ, ਸਕੂਟਰ ਨਹੀਂ ਮਿਲਣਾ।
ਤੇ ਛੱਡ। ਆ ਜਾ ਵੀ ਆ ਜਾ, ਕਿੱਥੇ ਆ ਵੀ ਹੋ ਰਿਹਾ ਰਿਤਿਕ?
हो गया, टाइम मत खराब करो। तू पार्ट टाइम जॉब करता है? पक्की जॉब कहाँ करता है? कितनी तनख्वाह है वहां पे? यहाँ कितनी है? ये इसके पूछ, इसकी कितनी तनख्वाह है, इसकी कितनी है?
चौबीस घंटे काम है।
ठीक है, नौ से पांच बजे दफ्तर काम करते हैं, अब रात को यहाँ खड़े हैं ग्यारह बारह बजे तक, सुबह पांच बजे फिर आ जाएंगे तुम लोगों के लिए।
दो बजे तक जाने में।
फिर तुम ही लोग हो जो डंडा उठा के कहते हो कि सरकार के सरकारी मुलाजिम काम नहीं करते। चलो चलो भैया, जाओ बेटा, उठाओ, घर पहुंचो अब।
आ जा इधर मेरे को।
ਮੈਨੂੰ ਪਤਾ ਨਹੀਂ ਇੱਥੇ ਹੈ, ਮੈਂ ਤਾਂ ਇੱਥੇ ਆਇਆ ਸਾਈ ਮਹੱਲੇ ਕੋਲ ਜੀ।
ਪਹਿਲੀ ਵਾਰੀ ਆਇਆ?
ਪਹਿਲੀ ਵਾਰੀ ਆਇਆ ਮੈਂ ਤਾਂ ਬਈ ਇਹ ਗੱਲ।
ਹਾਂ, ਪਹਿਲੀ ਵਾਰ।
ਕਸਮ ਨਾਲ ਹੀ ਮੈਂ ਝੂਠ ਨਹੀਂ ਬੋਲਦਾ, ਮੇਰੀ ਵਾਈਫ ਬਿਮਾਰ ਹੈਗੀ।
ਬੇਟੇ, ਛੋਟੇ ਵੀ
ਪਤਾ ਕੀ ਹੈ ਵੀਰ ਜੀ, ਮੈਂ ਮੇਰੀ ਗੱਲ ਵੀ ਸੁਣ ਲਓ। ਮੈਂ ਨਾ ਮੇਰੀ ਵਾਈਫ ਬਿਮਾਰ ਆ ਚਾਰ ਸਾਲਾਂ ਤੋਂ, ਠੀਕ ਹੈ ਜੀ। ਉਹਨਾਂ ਦਾ ਬ੍ਰੇਨ ਦਾ ਆਪਰੇਸ਼ਨ ਹੋਇਆ। ਪਹਿਲਾਂ ਸਹੁਰੇ ਰਹਿੰਦੇ ਸੀ, ਉਹਨਾਂ ਨੂੰ ਮੈਂ ਲੈ ਕੇ ਆਇਆ। ਮੈਂ ਹੁਣ ਕੰਮ ਤੋਂ ਥੱਕਿਆ ਆਇਆ ਸੀ ਕਿ ਮੈਂ ਕੂੜਾ ਸਿੱਟਣ ਆਇਆ, ਮੈਨੂੰ ਤਾਂ ਪਤਾ ਨਹੀਂ ਸੀ। ਮੈਂ ਨਾ ਇੱਧਰ ਕੰਧ ਕੋਲੋਂ ਘੁੰਮਦਾ ਘੁੰਮਦਾ ਮੈਂ ਵਾਪਸ ਦੇਖਿਆ, ਉੱਥੇ ਕੂੜਾ ਪਿਆ, ਮੈਂ ਕਿਹਾ ਚੱਲ ਇੱਥੇ ਸੁੱਟ ਦਿੰਦਾ। ਮੈਨੂੰ ਪਤਾ ਹੀ ਨਹੀਂ ਸੀ, ਸੱਚੀ ਨਹੀਂ ਪਤਾ ਸੀ ਵੀਰ ਜੀ। ਮੈਂ ਮੈਂ ਝੂਠ ਨਹੀਂ ਬੋਲਦਾ ਬਿਲਕੁਲ ਵੀਰ ਜੀ। ਮੈਂ ਬਸ ਮੈਂ ਆਪਣੀ ਆਪਣੇ ਕਸਮ ਖਾ ਕੇ, ਮੈਂ ਆਪਣੀ ਵਾਈਫ ਦੀ ਕਸਮ ਖਾ ਕੇ, ਮੈਂ ਝੂਠ ਨਹੀਂ, ਬਿਲਕੁਲ ਨਹੀਂ ਝੂਠ ਨਹੀਂ ਬੋਲਦਾ ਮੈਂ ਜੀ। ਮੈਂ ਪਹਿਲੀ ਵਾਰ ਆਇਆ ਮੈਂ ਇੱਥੇ, ਮੈਨੂੰ ਬਿਲਕੁਲ ਨਹੀਂ ਪਤਾ। ਮੈਂ ਪਹਿਲਾਂ ਇੱਥੇ ਜਦੋਂ ਦੀਵਾਰ ਹੈ ਨਹੀਂ ਸੀ, ਉਦੋਂ ਮੈਂ ਸੁੱਟ ਕੇ ਜਾਂਦਾ ਸੀ ਇੱਥੇ ਪਹਿਲਾਂ। ਮੈਂ ਮੈਂ ਮੈਡੀਸਨ ਦਾ ਕੰਮ ਕਰਦਾ,
ਕੰਮ ਕੀ ਕਰਦਾ? ਕੀ ਮੈਡੀਸਨ ਦਾ ਕੰਮ?
ਜੋਬ ਕਰਦਾ ਮੈਂ ਇੱਥੇ।
ਵਾਈਫ ਨੂੰ ਕੀ ਹੋਇਆ?
ਵਾਈਫ ਦਾ ਉਹਨਾਂ ਦਾ ਬ੍ਰੇਨ ਦਾ ਆਪਰੇਸ਼ਨ ਹੋਇਆ ਹੈ ਵੀਰ ਜੀ, ਚਾਰ ਸਾਲ ਹੋ ਗਏ, ਬੈੱਡ ਰੈਸਟ ਹੀ ਹੈਗੀ ਹੈ। ਮੈਂ ਤਾਂ ਆਇਆ ਸੱਚੀ ਪਹਿਲੀ ਵਾਰ ਆਇਆ। ਕੂੜੇ ਵਾਲਾ ਸਾਡੇ ਆਉਂਦਾ ਹੁੰਦਾ ਸੀ, ਉਹ ਆਇਆ ਨਹੀਂ, ਕਿੰਨੇ ਦਿਨ ਹੋ ਗਏ, ਤੇ ਮੈਂ ਕਿਹਾ ਚੱਲ ਇੱਧਰ ਸੁੱਟ ਜਾਂਦਾ ਫਿਰ। ਮੈਨੂੰ ਪਤਾ ਨਹੀਂ, ਮੈਂ ਪਹਿਲਾਂ ਇੱਧਰ ਸੁੱਟਣ ਆਇਆ, ਪਹਿਲਾਂ ਤਾਂ ਘੁੰਮ ਕੇ ਗਿਆ ਤੇ ਉੱਥੇ ਦੇਖਿਆ ਦੀਵਾਰ ਹੋਈ, ਮੈਂ ਕਿਹਾ ਚੱਲ ਇੱਥੋਂ ਬੰਦ ਹੋ ਗਿਆ। ਉੱਥੇ ਕੂੜਾ ਜਦੋਂ ਮੈਂ ਜਾਂਦੇ ਹੋਏ ਦੇਖਿਆ, ਉੱਥੇ ਕੂੜਾ ਪਿਆ ਸੀਗਾ, ਮੈਂ ਕਿਹਾ ਚੱਲ ਉੱਥੇ ਸੁੱਟ ਦਿੰਦਾ ਮੈਂ। ਸਿਰਫ ਇੰਨੀ ਗਲਤੀ ਹੋ ਗਈ।
ਉਹ ਤਾਂ ਉਹ ਤਾਂ ਦਿਮਾਗ ਨੂੰ ਮੈਂ ਦੱਸੀ ਹੈ ਕਿ ਹਾਂ, ਇੱਥੇ ਕੂੜਾ ਸੱਟਿਆ, ਤੈਨੂੰ ਉੱਥੇ ਕੋਈ ਪੈ ਜਾਂਦਾ ਹੋਵੇ ਤੂੰ ਉਹ ਤੁਹਾਨੂੰ ਦੱਸ।
ਮੈਨੂੰ ਪਤਾ ਨਹੀਂ, ਕਿਹਾ ਤਾਂ ਮੈਂ ਇੱਥੇ ਸੁੱਟ ਕੇ ਮੈਂ ਵੀਰ ਜੀ ਮੈਂ ਤਾਂ ਹੀ ਦੱਸਦਾ ਮੈਂ ਮੈਂ ਨਾ ਇੱਥੇ ਸੁੱਟ ਕੇ ਆਉਂਦਾ ਨਹੀਂ, ਕਾਫੀ ਸਾਲ ਬਾਅਦ ਹੀ ਆਇਆ ਮੈਂ ਇੱਥੇ।
ਦੂਜਾ ਬੰਦਾ ਇੱਕ ਆਇਆ ਸੀ, ਨਹੀਂ, ਦੂਜਾ ਦੂਜਾ ਬੰਦਾ ਇੱਕ ਆਇਆ ਸੀਗਾ, ਉਹ ਸੱਟ ਕੇ ਗਿਆ, ਲੇਡੀਜ਼ ਨਾਲ ਆਇਆ ਸੀਗਾ। ਉਹ ਮੈਂ ਕਿਹਾ ਹਾਂ, ਟੈਂਪੋ ਬੰਦ ਪਿਆ, ਮੈਂ ਉੱਪਰ ਉੱਪਰ ਛਲਾਂਗ ਮਾਰ।
ਹਾਂ ਫਿਰ ਉਹ ਤਾਂ ਹਾਂਜੀ, ਉਹ ਤਾਂ ਠੀਕ ਹੈ ਨਾ, ਮੈਨੂੰ ਪਤਾ ਨਹੀਂ ਸੀ, ਮੈਂ ਸੋਚਿਆ ਉੱਥੇ ਦੀਵਾਰ ਹੋ ਗਈ, ਇੱਥੇ ਬੰਦ ਹੋ ਚੁੱਕਾ ਸੀ।
ਸਾਰਾ ਕੁਝ ਤੂੰ ਸੋਚ ਰਿਹਾ ਵੀਰੇ, ਅਸੀਂ ਕੀ ਸੋਚਾਂਗੇ?
ਵੀਰੇ, ਗੱਲ ਪਤਾ ਕੀ ਹੈ,
ਹਾਂਜੀ ਵੀਰ ਜੀ।
ਹੁਣ ਤੈਨੂੰ ਕੀ ਕਹੀਏ ਤੇ ਕੀ ਨਾ ਕਹੀਏ, ਠੀਕ ਹੈ ਨਾ? ਹੁਣ ਤੂੰ ਉੱਥੇ ਕੂੜਾ ਦੇਖ ਕੇ ਉੱਤੇ ਉਹਦੇ ਹੋਰ ਸਿੱਟਤਾ, ਤੇਰੇ ਵਾਲੇ ਲਿਫਾਫੇ ਨੂੰ ਦੇਖ ਕੇ ਉੱਤੇ ਚਾਰ ਬੰਦੇ ਹੋਰ ਸਿੱਟਣਗੇ, ਠੀਕ ਹੈ ਨਾ?
ਹਾਂਜੀ, ਉਹੀ ਗੱਲ ਹੈ ਨਾ, ਮੈਨੂੰ ਪਤਾ ਨਹੀਂ। ਹਾਂਜੀ ਬਿਲਕੁਲ ਵੀਰ ਜੀ, ਉਹ ਤਾਂ ਮੈਂ ਮੰਨਦਾ ਤੁਹਾਡੀ ਗੱਲ, ਸਹਿਮਤ ਹਾਂ ਮੈਂ ਤੁਹਾਡੀ ਗੱਲ।
ਅਲਟੀਮੇਟਲੀ ਹੋ ਗਿਆ ਨਾ ਕੰਮ ਸ਼ੁਰੂ ਉਹੀ।
ਹਾਂਜੀ, ਉਹ ਤਾਂ ਠੀਕ ਹੈ ਬਿਲਕੁਲ।
ਹੁਣ ਉਹਦਾ ਜੁਰਮਾਨਾ ਵਾ ਭਰਾ।
ਮਾਫ ਕਰ ਦਿਓ ਇਸ ਵਾਰ ਵੀਰ ਜੀ, ਮੈਨੂੰ ਪਤਾ ਨਹੀਂ, ਸੱਚੀ ਪਤਾ ਨਹੀਂ, ਮੈਂ ਸੁੱਟ ਕੇ ਨਹੀਂ ਜਾਣਾ ਸੀ ਵੀਰ ਜੀ ਮੈਂ।
ਜੀ ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਜੇ ਮੈਨੂੰ ਪਤਾ ਹੁੰਦਾ ਮੈਂ ਇੱਦਾਂ ਦੀ ਗਲਤੀ ਕਰਨੀ ਨਹੀਂ ਸੀ ਮੈਂ ਤਾਂ ਮੈਂ
ਜੀ ਸਾਡੇ ਜੈਨ ਸਾਹਿਬ ਸਾਡੇ ਮਹੱਲੇ ਦੇ ਹੀ ਆ ਸਾਰੇ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ thanks so ਮੱਚ, ਤੁਸੀਂ ਸਾਡਾ ਏਰੀਆ ਸੁਧਾਰਤਾ ਜੀ।
ਨਹੀਂ, ਸੁਧਾਰ ਤਾਂ ਤੁਸੀਂ ਆਪ ਨਾਲ ਖੜੇ ਹੋ ਤਾਂ ਸੁਧਰੇ ਆ।
ਨਹੀਂ ਜੀ ਨਹੀਂ,
ਸਰ, ਤੁਸੀਂ ਆਏ
ਤੁਹਾਡਾ ਸਾਥ ਬਹੁਤ ਆ ਯਾਰ, ਤੁਸੀਂ ਸਾਰਾ ਮਹੱਲਾ ਨਾਲ ਖੜਦਾ, ਬਹੁਤ ਚੰਗੀ ਗੱਲ ਆ।
ਤੁਹਾਡਾ ਸਾਡੇ ਕਮਰੇ ਦੇ ਅੰਦਰ ਤੱਕ ਬੋ ਹੁੰਦੀ ਸੀਗੀ, ਬੁਰਾ ਹਾਲ ਸੀਗਾ, ਕੋਈ ਆਉਂਦਾ ਵੀ ਸੀਗਾ ਗੈਸਟ ਵੀ।
ਨਹੀਂ ਨਹੀਂ, ਕੋਈ ਨਹੀਂ, ਕਰਦੇ ਆ। ਛੋਟੇ ਵੀ ਗੱਲ ਇਹ ਆ, ਚਲਾਨ ਤਾਂ ਹੋਣਾ ਹੀ ਆ, ਮਾਫੀਆ ਦਾ ਕੋਈ ਲਫ਼ਜ਼ ਹੈ ਨਹੀਂਗਾ।
ਜੀ ਤੇਰੀ ਗੱਲ। ਫਿਰ ਦੇਖੋ, ਇਹ ਗਰੀਬ ਬੰਦਾ ਦੇਖ ਲਓ ਤੁਸੀਂ ਆਪਣੇ ਹਿਸਾਬ ਨਾਲ ਹੁਣ ਵੀਰ ਜੀ, ਇੰਨਾ ਤਾਂ ਮੈਂ ਚਲਾਨ ਨਹੀਂ ਭਰ ਸਕਦਾ।
ਹਿਸਾਬ ਸੂਬ ਤਾਂ ਮੈਂ ਕੋਈ ਲਾਉਂਦਾ ਨਹੀਂ, ਚਲਾਨ ਕਰ ਦਿਓ ਇਹਨਾਂ ਦਾ। ਸਵੇਰੇ ਉੱਥੇ ਦਫ਼ਤਰ ਆ ਜਾਓ ਤੇ ਆਪਦਾ ਲਾਇਸੈਂਸ ਲੈ ਜਾਓ। ਇਹੀ ਆ, ਜੋ ਘੱਟ ਤੋਂ ਘੱਟ ਹੋ ਗਿਆ ਤੈਨੂੰ ਕਰ ਦੂੰਗਾ, ਕਿਉਂਕਿ ਤੂੰ ਇਹ ਕਿਹਾ ਵੀ ਤੇਰੀ ਵਾਈਫ ਬਿਮਾਰ ਆ, ਮੈਂ ਤੈਨੂੰ ਇੰਨਾ ਕਰ।
ਮੈਂ ਝੂਠ ਨਹੀਂ ਬੋਲਦਾ, ਭਾਵੇਂ ਮੇਰੇ ਕੋਲ ਮੋਬਾਈਲ ਵੀ ਆਣੀ, ਤੁਸੀਂ ਮੇਰਾ ਘਰ ਇੱਥੇ ਨੇੜੇ ਹੈਗਾ, ਤੁਸੀਂ ਆਪ ਘਰੇ ਆ ਕੇ ਦੇਖ ਲਓ। ਜੇ ਮੈਂ ਝੂਠ ਬੋਲਦਾ ਹਾਂ ਤਾਂ ਤੁਸੀਂ ਜੋ ਕਹੋਗੇ ਮੈਂ ਉਹ ਕਰਨ ਲਈ ਤਿਆਰ ਹਾਂ। ਮੈਂ ਝੂਠ ਨਹੀਂ ਬੋਲਦਾ, ਬਿਲਕੁਲ ਸੱਚ ਬੋਲਦਾ।